ਬਈ ਜੋੜੀ ਦਾ ਮੱਥਾ ਟੇਕਣ ਨਾਲ ਹੁੰਦਾ ਤਲਾਕ ਇੱਥੇ ਵਿਆਹਾਂ ਦਾ ਜਾਣਾ ਸਖਤ ਮਨਾ ਰੱਬ ਨੂੰ ਨਾਮ ਮੰਨਣ ਵਾਲੇ ਇਹ ਵੀਡੀਓ ਜ਼ਰੂਰ ਦੇਖਣਾ ਕਪਲ ਨਹੀਂ ਜਾ ਸਕਦੇ ਵਾਹ ਪੇ ਅੱਛਾ ਮਾਤਾ ਦੇ ਦਰਵਾਜ਼ੇ ਤੇ ਕਪਲ ਨਹੀਂ ਜਾ ਸਕਦੇ ਹਾਂ ਜੀ ਹਾਂ ਜੀ ਪਰ ਅਗਰ ਕੋਈ ਜਾਣ ਬੁੱਝ ਕੇ ਜਾਂਦਾ ਹੈ ਸੋ ਉਨ੍ਹਾਂ ਦਾ ਜੋ ਤਲਾਕ ਵੀ ਹੋ ਸਕਦਾ ਹੈ ਪਰ ਹਾਂਜੀ 99% ਚਾਂਸ ਹੈ ਤਲਾਕ ਹੋਣੇ ਕਿ ਇਹ ਲੇਕਿਨ ਜੋੜੀ ਨਹੀਂ ਜਾ ਸਕਦੀ ਅੰਦਰ ਹੈ ਨਾ ਜਿਹੜੇ ਵਿਆਹ ਜੋੜੇ ਆ ਵਿਆਹ ਹੋਇਆ ਜਿਨ੍ਹਾਂ ਦਾ ਉਹ ਮਾਤਰਾ ਦੇ ਦਰਵਾਜ਼ੇ ਦੇ ਅੰਦਰ ਨਹੀਂ ਜਾ ਸਕਦੇ ਜੇ ਕੋਈ ਜਾਂਦਾ ਤੇ ਇਹ ਕਹਿੰਦੇ ਕਾਫੀ ਨੁਕਸਾਨ ਬੱਚਾ ਪੁੱਤ ਨਹੀਂ ਹੋਣਗੇ ਅੱਛਾ ਬੱਚਾ ਨਹੀਂ ਹੁੰਦਾ ਕਹਿੰਦੇ ਗੱਦੀ ਲੋਕ ਦਿਖਾਈ ਦਿੱਤੇ ਜਿਹੜੇ ਭੇਡਾਂ ਬੱਕਰੀਆਂ ਦਾ ਧੰਦਾ ਕਰਦੇ ਆ ਨਮਸਤੇ ਜੀ ਸਤਿ ਸ਼੍ਰੀ ਅਕਾਲ ਜੀ ਕੈਸੇ ਮਹਾਰਾਜ ਜੀ ਬਾਪ ਤੁਸੀਂ ਹੀ ਸੁਣਾਓ ਜੀ ਆਪਣਾ ਬੜ ਬੜ ਵਧੀਆ ਜੀ ਚੰਗਾ ਜੀ ਠੀਕ ਹੈ ਵੇੜ ਬੱਕਰੀ ਕੇ ਸਾਥ ਆ ਰਹੇ ਜੀ ਠੀਕ ਹੈ ਜੀ ਦੇਖੋ ਤਾਂ ਦੁੱਧ ਵਰਗਾ ਪਾਣੀ ਜਿਹੜਾ ਜੜੀਆਂ ਬੁੱਟੀਆਂ ਦੇ ਨਾਲ ਭਰਪੂਰਾ ਪੇਟ ਦੀਆਂ ਅਣਗਿਣਤ ਬਿਮਾਰੀਆਂ ਨੂੰ ਇਹ ਖਤਮ ਕਰ ਦਿੰਦਾ ਪਾਣੀ ਠੰਡਾ ਮੌਸਮ 11000 ਫੁੱਟ ਦੀ ਚਾਈ ਤੇ ਅਸੀਂ ਇਸ ਵੇਲੇ ਜਾ ਰਹੇ ਹਾਂ ਇੱਥੇ ਕੁਦਰਤ ਦਾ ਨਜ਼ਾਰਾ ਜਿੰਨੀਆਂ ਵੀ ਬੱਕਰੀਆਂ ਤੁਸੀਂ ਦੇਖੋ ਇਹਨਾਂ ਦਾ ਸਾਈਜ਼ ਕਿੱਡਾ ਵੱਡਾ ਆ ਕਿੱਦਾਂ ਪੱਥਰਾਂ ਦੇ ਉੱਪਰ ਇਹ ਖੜ-ਖੜ ਸਾਡੇ ਵੱਲ ਦੇਖ ਰਹੀਆਂ ਆ ਕਿੱਡੀ ਉੱਚੀ ਪਹਾੜੀ ਆ ਜਿਹਦੇ ਥੱਲੇ ਆ ਛੋਟਾ ਜਿਹਾ ਰਸਤਾ ਤੇ ਇੱਕ ਪਾਸੇ ਕਿੰਨੀ ਡੂੰਗੀ ਖਾਈ ਬਹੁਤ ਔਖਾ ਆ ਮੋਟਰਸਾਈਕਲ ਬਹੁਤ ਔਖਾ ਚੱਲਣਾ ਇੱਥੋਂ ਫੁੱਲ ਕੰਪਲੀਟ ਵੀਡੀਓ ਵਾਸਤੇ ਥੱਲੇ YouTube ਦਾ ਲਿੰਕ ਆ ਕਲਿੱਕ ਕਰੋਗੇ YouTube PB7 Rider ਉੱਤੇ ਫੁੱਲ ਵੀਡੀਓ ਨਿਕਲ ਜਾਏਗੀ